ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਦੇ ਵਿੱਚ ਬੂਥ ਨੰਬਰ ਇੱਕ ਸੌ ਸੱਠ ਦੇ ਉੱਤੇ ਇੱਕ ਬਜ਼ੁਰਗ ਮਹਿਲਾ ਦੀ ਜਾਲੀ ਵੋਟ ਪੈਣ ਦੇ ਸੰਬੰਧ ਵਿੱਚ ਮਾਮਲਾ ਸਾਹਮਣੇ ਆਇਆ। ਬਜ਼ੁਰਗ ਮਹਿਲਾ ਨੇ ਇਲਜ਼ਾਮ ਲਗਾਇਆ ਕਿ ਉਸ ਦੇ ਲਾਈਨ 'ਚ ਲੱਗਣ ਦੇ ਬਾਵਜੂਦ ਵੀ ਉਸ ਦੀ ਜਾਲੀ ਵੋਟ ਭੁਗਤਾਈ ਗਈ। ਆਓ ਮਾਮਲਾ ਜਾਣਦੇ ਹਾਂ ਮਹਿਲਾ ਤੋਂ, ਕੀ ਕਹਿਣਾ ਹੈ ਉਹਨਾਂ ਦਾ।
ਜੀ, ਕੀ ਨਾਮ ਹੈ ਤੁਹਾਡਾ?
ਬਿਮਲਾ ਦੇਵੀ।
ਕੀ ਹੋਇਆ ਇੱਥੇ, ਤੁਸੀਂ ਬਾਹਰ ਆਏ ਹੋ, ਕੀ ਗੱਲ ਹੋ ਗਈ?
जी, मैं लाइन से खड़ी थी, अब मैं अंदर गई कमरे में, उनका वोट भर गई, तारे भर गया।
ਹੂੰ।
अब वोट पर ही अंदर गई मैं।
ਕੀ ਕਹਿੰਦੇ ਤੁਹਾਨੂੰ ਕੀ?
वापस भेज दिया वोट का, वोट पा पड़ गई, पड़ गई वोट का वोट।
ਕਹਿੰਦੇ ਤੁਹਾਡਾ ਵੋਟ ਭੁਗਤ ਗਿਆ।
ਤੁਸੀਂ ਪਾਈ ਹੈ ਵੋਟ?
ना जी।
ਫਿਰ ਕੀ ਕਹਿੰਦੇ ਵੀ ਪੈ ਗਈ ਵੋਟ ਤੁਹਾਡੀ?
हाँ हाँ, का वोट पड़ गई गया।
ਅਫਸਰ ਕਹਿੰਦੇ ਆ?
हाँ, इसमें कहते बैठने होते कमरा में।
ਅੱਛਾ, ਕਿੰਨੇ ਚਿਰ ਤੋਂ ਖੜੇ ਸੀ ਲਾਈਨ 'ਚ?
तो मैं सुबह सब तो खड़ी थी।
ਅੱਛਾ, ਤੇ ਹੁਣ ਵਾਰੀ ਆਈ ਸੀ?
हाँ, भाई आई थी।
ਅੱਛਾ।
फिर अंदर गई तो वोट पड़ गई साडे वोट।
ਅੱਛਾ, ਤੇ ਵੋਟ ਤਾਂ ਤੁਹਾਡੇ ਪ- ਨਿਸ਼ਾਨ ਤਾਂ ਲੱਗੇ ਨਹੀਂ ਤੁਹਾਡੇ?
हाँ, इंसान लगे उनको बुझी मैं गई थी।
ਅੱਛਾ।
कब पड़ गई सब वोट को गए गया।
ਹੂੰ। ਕੀ ਕਹਿਣਾ ਚਾਹੋਗੇ, ਜਾਲੀ ਵੋਟ ਪਈ ਹੈ?
हाँ, जाली वोट पई है।
ਕੋਈ ਪਾ ਗਿਆ?
हाँ, कोई पा गया।
ਅੱਛਾ, ਤੇ ਫਿਰ ਤੁਸੀਂ ਉਹਨਾਂ ਨੂੰ ਕਿਹਾ ਨਹੀਂ ਵੀ ਮੈਂ ਤਾਂ ਪਾਈ ਨਹੀਂ ਹੈਗੀ?
क्या गई थी मैं।
ਅੱਛਾ।
वो कोई वो पर बात कोई पा गया, मैं ना पाई उनको।
ਫਿਰ ਕੀ ਕਹਿੰਦੇ ਉਹ, ਜਵਾਬ ਨਹੀਂ ਦਿੱਤਾ ਕੋਈ?
कोई जवाब ना दिए वे।
ਅੱਛਾ, ਬਾਹਰ ਭੇਜਤਾ?
हाँ।
ਕਿਹਨੇ ਭੇਜਿਆ ਸੀ ਬਾਹਰ ਤੁਹਾਨੂੰ?
ऊपर कमरे में बैठा।
ਕਮਰੇ 'ਚ ਬੈਠੇ ਸੀ। ਕੀ ਨਾਮ ਤੁਹਾਡਾ?
ਮੇਰਾ ਨਾਮ ਹੈ ਜੀ ਰਾਜਕੁਮਾਰ।
ਅੱਛਾ, ਕੀ ਹੋਇਆ ਇਹ ਤੇ ਕੌਣ ਖੜੇ?
ਇਹ ਸਵੇਰ ਦੇ ਲਾਈਨ 'ਚ ਲੱਗੇ ਸੀ ਜੀ ਮੇਰੇ ਮਿਸਿਜ, ਸਾਢੇ ਸੱਤ ਵਜੇ ਦੇ ਕਰੀਬ ਦੇ ਲਾਈਨ 'ਚ ਅਸੀਂ ਲੱਗੇ ਹਾਂ।
ਹੂੰ। ਹੂੰ।
ਤੇ ਜਦੋਂ ਇਹ ਅੰਦਰ ਗਏ ਨੇ ਤੇ ਕਹਿੰਦੇ ਤੁਹਾਡੀ ਵੋਟ ਪੈ ਚੁੱਕੀ ਹੈ।
ਹੂੰ।
ਇਹਨਾਂ ਨੇ ਆਖਿਆ ਵੀ ਮੈਂ ਤਾਂ ਹੁਣ ਆਈ ਹਾਂ।
ਹੂੰ।
ਕਹਿੰਦਾ ਜੀ ਤੁਹਾਡੀ ਵੋਟ ਤਾਂ ਪੈ ਚੁੱਕੀ ਹੈ। ਅਸੀਂ ਆਖਿਆ ਵੀ ਵੋਟ ਪਾਣੀ ਹੈ। ਕਹਿੰਦਾ ਜੀ ਤੁਹਾਡੀ ਵੋਟ ਤਾਂ ਪੈ ਚੁੱਕੀ ਹੈ ਜੀ। ਐ ਕਿਵੇਂ ਪੈ ਚੁੱਕੀ ਹੈਗੀ ਹੈ?
ਹੂੰ।
ਅਸੀਂ ਸਵੇਰ ਦੇ ਲਾਈਨ ਦੇ ਵਿੱਚ ਲੱਗੇ ਹਾਂ।
ਹੂੰ।
ਕੋਈ ਇੱਥੇ ਮਤਲਬ ਕੋਈ ਕਾਨੂੰਨ ਵਿਵਸਥਾ ਹੈ ਜਾਂ ਨਹੀਂ ਹੈ, ਜਾਂ ਉੱਥੇ ਅੰਨੇ ਬੈਠੇ ਹੈ ਜਿਹੜੇ ਵੈਰੀਫਾਈ ਕਰਦੇ ਨੇ, ਉਹ ਦੇਖ ਨਹੀਂ ਸਕਦੇ? ਸੀਸੀਟੀਵੀ ਕੈਮਰੇ ਲੱਗੇ ਨੇ, ਉਹ ਚੈੱਕ ਕੀਤਾ ਜਾਵੇ ਤੇ ਸਾਡਾ ਵੋਟ ਪਾਉਣ ਦਾ ਅਧਿਕਾਰ ਹੈ ਤੇ ਸਾਨੂੰ ਵੋਟ ਸਾਡੀ ਪੈਣੀ ਚਾਹੀਦੀ ਹੈ।
ਨਹੀਂ।
ਇਹ ਸਾਡਾ ਅਧਿਕਾਰ ਹੈ। ਐ ਕਿਵੇਂ ਛੀਨ ਲਏ? ਜਾਅਲੀ ਵੋਟਾਂ ਕਿਵੇਂ ਭੁਗਤ ਰਹੀਆਂ ਨੇ?
ਨਹੀਂ, ਅੰਦਰ ਤੁਸੀਂ ਗਏ ਹੋ, ਜਾਂਚ ਪੜਤਾਲ ਹੋ ਰਹੀ ਹੈ ਕਿ ਨਹੀਂ ਹੋ ਰਹੀ?
ਕੋਈ ਐਡੀ ਖਾਸ ਜਾਂਚ ਪੜਤਾਲ ਨਹੀਂ ਹੋ ਰਹੀ। ਮੈਂ ਵੀ ਵੋਟ ਪਾ ਕੇ ਆਇਆ।
ਹੂੰ।
ਬਸ ਉਹ ਇੰਨਾ ਨੰਬਰ ਹੈ ਜੀ, ਉਹ ਬੋਲ ਦਿੰਦੇ ਆ, ਉਹ ਬੈਠੇ ਗਏ ਆ, ਦੂਰੇ ਕਹਿ ਦਿੰਦੇ ਆ, ਠੀਕ ਹੈ ਜੀ।
ਅੱਛਾ।
ਕੁਝ ਦੇਖਦੇ ਨਹੀਂ, ਕਰਦੇ ਨਹੀਂ ਗੇ, ਬਸ ਉਹ ਬੈਠੇ ਆ ਤੇ ਕਹਿੰਦੇ ਹੋ ਗਿਆ ਜੀ।
ਹੂੰ।
ਬਸ ਆਧਾਰ ਕਾਰਡ ਚੈੱਕ ਕੀਤਾ ਤੇ ਕਰ ਲਿਆ, ਨਹੀਂ ਤਾਂ ਬਸ ਕਹਿਤਾ ਜੀ ਹੋ ਗਿਆ।
ਇਹ ਕੀ ਮਤਲਬ ਹੋਇਆ?
ਮਤਲਬ ਕੁਝ ਵੀ ਸਖਤੀ ਨਾਲ ਨਹੀਂ?
ਕੋਈ ਸ਼ਕਤੀ ਨਾਲ ਕੋਈ ਜ- ਜਾਂਚ ਹੈ ਨਹੀਂ ਜੀ ਇੰਨੀ। ਜੇ ਜਾਂਚ ਹੋਵੇ ਤਾਂ ਇਹ ਕਿਵੇਂ ਮੇਰੇ ਮੇਰੇ ਘਰ ਵਾਲੇ ਦੀ ਕੌਣ ਵੋਟ ਪਾ ਗਿਆ? ਇਹੋ ਜੀ ਕਿਹੜੀ ਜਨਾਨੀ ਹੈ ਜਿਹੜੀ ਮੇਰੀ ਘਰ ਵਾਲੀ ਬਣਨ ਨੂੰ ਤਿਆਰ ਹੋ ਗਈ, ਮੇਰੀ ਜਨਾਨੀ ਦੀ ਵੋਟ ਪਾ ਗਈ? ਮੈਨੂੰ ਵੀ ਤਾਂ ਮਿਲਾਇਆ ਜਾਵੇ ਉਹਦੇ ਨਾਲ।
ਨਹੀਂ, ਫਿਰ ਅਪ- ਤੁਸੀਂ ਅਫਸਰਾਂ ਨੂੰ ਕਿਹਾ ਨਹੀਂ? ਉਹਨਾਂ ਨੇ ਕੀ ਕਿਹਾ?
ਅਫਸਰਾਂ ਨੂੰ ਕਿਹਾ, ਮੈਂ ਦੁਬਾਰਾ ਵੀ ਗਿਆ, ਕਹਿੰਦਾ ਬਾਬਾ ਇੱਥੇ ਰੌਲਾ ਨਾ ਪਾ।
ਅੱਛਾ।
ਵੀ ਮੈਂ ਕਿਹਾ ਰੌਲਾ ਕਿਉਂ ਨਾ ਪਾਵਾਂ? ਪੰਜ ਸਾਲ ਬਾਅਦ ਆਉਂਦਾ, ਸਾਡਾ ਵੋਟ ਪਾਉਣ ਦਾ ਅਧਿਕਾਰ ਹੈ, ਅਸੀਂ ਵੋਟ ਕਿਉਂ ਨਾ ਪਾਈਏ? ਹੈ ਸਾਡੀ ਮਿਸਿਸ ਦਾ ਵੋਟ ਕੋਈ ਦੂਜੇ ਭੁਗਤਾ ਕੇ, ਤੁਸੀਂ ਇੱਥੇ ਅੰਨੇ ਬੈਠੇ ਹੋ।
ਜੋ ਇੱਕ ਸੌ ਸੱਠ ਨੰਬਰ ਬੂਥ ਤੇ ਜਾਲੀ ਵੋਟਾਂ ਪੈਣ ਦੀ ਮੈਨੂੰ ਸੂਚਨਾ ਮਿਲੀ ਸੀ, ਐਜ ਏ ਇਲੈਕਸ਼ਨ ਏਜੰਟ ਮੈਂ ਆ ਕੇ ਸਾਡੇ ਉਹਨਾਂ ਨੂੰ ਪੋਲਿੰਗ ਪਾਰਟੀ ਨੂੰ ਮਿਲਿਆ। ਉਹਨਾਂ ਨੂੰ ਮੈਂ ਬੇਨਤੀ ਕੀਤੀ ਹੈ ਵੀ ਇਹਦੇ 'ਚ ਜਿਹੜਾ ਇਲੈਕਸ਼ਨ ਕਮਿਸ਼ਨ ਦਾ ਪ੍ਰੋਵੀਜ਼ਨ ਹੈ ਵੀ ਜਿਹੜਾ ਐਕਚੁਅਲ ਵੋਟਰ ਤੁਹਾਡੇ ਕੋਲੇ ਆ ਗਿਆ, ਜੇ ਗਲਤੀ ਨਾਲ ਤੁਸੀਂ ਵੋਟ ਜਾਲੀ ਪਵਾ ਵੀ ਲਈ ਤਾਂ ਉਹ ਟੈਂਡਰ ਵੋਟ ਪਵਾਈ ਜਾਵੇ। ਤਾਂ ਉਹਨਾਂ ਨੇ ਕਿਹਾ ਵੀ ਅਸੀਂ ਟੈਂਡਰ ਵੋਟ ਪਵਾ ਰਹੇ ਹਾਂ, ਜੇ ਟੈਂਡਰ ਵੋਟ ਪਵਾਉਣ ਪਵਾਉਣਗੇ ਤਾਂ ਠੀਕ ਹੈ, ਨਹੀਂ ਫਿਰ ਜੋ ਕੋਈ ਹੋਊਗੀ ਅਸੀਂ ਆਪਦੀ ਕਾਰਵਾਈ ਕਰਾਂਗੇ।
ਉਹ ਕਹਿ ਰਹੇ ਆ ਵੀ ਸਿਆਹੀ ਲਾਣੀ ਭੁੱਲ ਗਏ, ਇਸ ਤਰ੍ਹਾਂ ਦੇ।
ਨਹੀਂ, ਸ਼ਾਹੀ ਲਾਣੀ ਨਹੀਂ ਭੁੱਲੇ ਜੀ। ਉਹ ਮੰਨੇ ਆ ਅੰਦਰ ਵੀ ਟੈਂਡਰ ਅਸੀਂ ਵੋਟਾਂ ਪਹਿਲਾਂ ਗਲਤੀ ਨਾਲ ਆਇਡੈਂਟੀਫਿਕੇਸ਼ਨ ਸਾਡੇ ਤੋਂ ਕਲੈਰੀਕਲ ਮਿਸਟੇਕ ਹੋਈ ਹੈ। ਉਹ ਹੁਣ ਟੈਂ- ਉਹਦਾ ਪ੍ਰੋਵੀਜ਼ਨ ਹੈ ਟੈਂਡਰ ਵੋਟ ਦਾ। ਅਸੀਂ ਉਹਨਾਂ ਨੂੰ ਕਿਹਾ ਵੀ ਟੈਂਡਰ ਵੋਟ ਦਾ ਪ੍ਰੋਵੀਜ਼ਨ ਪੂਰਾ ਕਰੋ।
ਲੱਗਦਾ ਕੋਤਾਹੀ ਵਰਤੀ ਜਾ ਰਹੀ ਡਿਊਟੀ ਦੇ ਵਿੱਚ?
ਮੈਨੂੰ ਲੱਗਦਾ ਇੱਕ ਸੌ ਸੱਠ ਨੰਬਰ ਬੂਥ ਤੇ ਕੁਤਾਹੀ ਹੋਈ ਹੈ।